ਉਹਦਾ ਸਾਰਾ ਹੀ ਕਿਆਰਾ ਰੱਖੀ ਬੈਠਾ ਓਏ। ਆਇਆ ਚਾਹ ਪਿਆਵਾਂ। ਐ ਜਿਉਂਦਾ ਭਾਈ ਮੂਸੇ ਵਾਲਾ ਹਲੇ ਤੱਕ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਆਈਆਂ, ਸਾਰਿਆਂ ਨੂੰ ਪਿੰਡ ਸੂਰਤੀਏ ਤੋਂ ਸਤਿ ਸ਼੍ਰੀ ਅਕਾਲ। ਹੁਸ਼ਿਆਰਪੁਰ ਦੇ ਜੰਗਲਾਂ 'ਚ ਸੈਰ ਕਰਕੇ ਕੱਲ ਵਾਪਸ ਆ ਗਿਆ ਸੀ ਪਿੰਡ ਮੈਂ। ਤੇ ਅੱਜ ਭਾਈ ਹੈਗਾ ਸਤਾਈ ਇਕੱਤਾ, ਗਿਆਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਦੋ ਹਜ਼ਾਰ ਪੱਚੀ, ਬੁੱਧਵਾਰ ਦਾ ਦਿਨ, ਸਮਾਂ ਦੁਪਹਿਰ ਦੇ ਲਵੇ ਹੋ ਚੁੱਕਿਆ। ਤੇ ਕਾਲੇ ਨੇ ਉਹ ਵੱਢ ਖਾਲੀ ਕਰਨਾ ਸੀ, ਮੈਨੂੰ ਕਹਿੰਦਾ ਟਰੈਕਟਰ ਲੈ ਆ। ਪਹਿਲਾਂ ਇਹ ਮਨਪ੍ਰੀਤ ਨਾਲ ਹੀ ਆਇਆ ਸੀਗਾ, ਬਾਹਾ ਬਹਾਈ ਕਰਦੇ ਸੀ। ਤੇ ਮੈਂ ਕਿਹਾ ਆ ਜਾ ਫਿਰ, ਚਾਹ ਵੀ ਲੈ ਆਇਆ ਮੈਂ ਕਿਹਾ ਫਿਰ ਤੁਹਾਡੇ ਵਾਸਤੇ। ਤੇ ਆਹ ਥੋੜਾ ਜਿਹਾ ਬਾਣ ਹਜੇ ਗਿੱਲਾ ਪਿਆ, ਚੱਲ ਆਇਆ ਥੋੜੀਆਂ ਤਵੀਆਂ ਮਾਰ ਕੇ ਛੱਡਦੇ ਆ ਕਿਰਾਂ, ਫਿਰ ਇਕੱਠਾ ਵੇਚਦਾ ਹੋ ਜੂ ਪਰਲੇ ਨਾਲ ਹੀ। ਤੇ ਬਾਕੀ ਬਈ ਸੋਹਣਾ, ਬਹੁਤ ਸੋਹਣਾ ਮਾਹੌਲ ਆ, ਨਜ਼ਾਰਾ, ਜੀ ਲੱਗਿਆ ਹੋਇਆ ਆ ਪਿਆ। ਉਹ ਦਤੂਆ ਜਿਹਾ ਭਾਲਦੇ ਸੀਗੇ ਕਦੋਂ,
ਜਦੋਂ ਹਰਾ ਵੱਢਣ ਲੱਗਿਆ
ਇਹ ਕਿੱਥੋਂ ਚੱਕਿਆ ਜਰਿਆ ਜਿਹਾ ਪਿਆਗਾ।
ਉਹ ਹਰੇ ਵਾਢੇ ਜੀ ਪਿਆ
ਆ ਜਾ ਉੱਥੇ ਪੀਵਾਂਗੇ, ਨਾਲੇ ਉਹਨੂੰ ਪਿਆ ਦਿਆਂਗੇ, ਜਾ ਮੈਂ ਵੀ ਪੀਊਂਗਾ।
ਰੈਡ ਤੇ ਬਹਿ ਕੇ ਤਵੀਆਂ ਤੇ ਬਹਿ ਕੇ ਪੀ ਤਵੀਆਂ ਤੇ ਬਹਿ
ਨਹੀਂ ਉਹ ਉੱਥੇ ਪਹੀ ਤੇ ਕੋਲੇ ਖੜ ਕੇ ਉਹ ਪੀ ਲੂਗਾ, ਤਵੀਆਂ ਤੇ ਬਹਿ ਜਾ ਕੋਈ ਨਾ। ਹੋਰ ਲੋਟਾਂ ਕਾਲਾ ਮਲੇਸ਼ੀਆ ਵਾਲਾ ਭਾਰ ਵੱਧ ਗਿਆ ਤੇਰਾ ਵੀ, ਉਹ ਨਹੀਂ ਲੱਗਦਾ।
ਤੌਰਾ ਤੌਰਾ ਮਾਰਨਾ ਦੁਖਦਾ ਉਹ ਨਹੀਂ ਲੱਗਦਾ ਤੈਨੂੰ ਮੈਂ gym ਜਾਣ ਲੱਗ ਗਿਆ ਅੜੀ।
gym ਜਾਣ ਲੱਗ ਗਿਆ ਤਾਂਹੀਓ ਲੱਗਦਾ।
ਹੂੰ
ਫਿਰ ਮੈਨੂੰ ਲੈ ਜਾ ਕਰੇਂਗੇ gym?
ਲੈ ਹੁਣ ਤੈਨੂੰ ਲਵਾਉਣੀ ਵੀ ਪਿਆ ਕਰੂ ਫਿਰ ਨਾ, ਤੂੰ ਜਵਾਕ ਆ ਹਜੇ।
ਹਾਂ ਮੈਨੂੰ ਲਵਾ ਦਿਆ ਕਰੀ ਹੱਥ ਨੇ।
ਆਥਣੇ ਮੈਂ ਨੀਰਾ ਨੂਰਾ ਪਾ ਕੇ ਨਾ ਉਹਨਾਂ
ਕਿੰਨੇ ਵਜੇ? ਚੱਲ ਬੋਲ ਮਾਰਦੀ, ਇੱਥੇ ਹੀ ਬਹਿ ਜਾ ਖੁੰਡੇ ਜਿਹੇ ਤੇ।
ਇਹ ਵੀ ਲੈ ਕੇ ਆਰੀ ਲੈ ਕੇ ਆਵਾਂ ਕੱਲ ਨੂੰ, ਕੱਲ ਨੂੰ ਕਰਦਾ।
ਮੂਸੇ ਵਾਲੇ ਦੀ ਬਣਾ, ਸਾਰੇ ਗਾਣੇ ਮੂਸੇ ਵਾਲੇ ਦੇ ਬਣਾ ਰੱਖੇ ਆ। ਉਹਦਾ ਲਾਈਟ ਹੈ ਨਹੀਂ ਸੀ, ਮੈਂ ਤਾਂ ਗਿਆ ਹੀ ਨਿਕਲਿਆ ਚੱਕੀ ਦੇ ਤਾਂ ਫਿਰ ਮੈਂ ਲੇਟ ਹੋ ਜਾਂਗੇ ਯਾਰ।
ਹੈਲੋ, ਵਧੀਆ ਬਾਈ, ਤੂੰ ਦੱਸ। ਹਾਂ, ਖੜੀ ਆ ਬਸ।
ਪਾਸ ਦੀਆਂ ਗੱਲਾਂ, ਕਲਾਸ ਦੀਆਂ ਗੱਲਾਂ।
ਹਾਂ,
ਚਾਹ ਪੀ ਲਓ ਬਈ,
ਪਾਣੀ ਨਹੀਂ ਚੱਲਦਾ ਸੀ, ਬਸ ਵਿਹਲੀ ਆ। ਰਾਜਾ ਵੱਢ ਕੇ ਤੇ ਬਸ ਵਗ ਜਾਂਗੇ ਅੱਧੇ ਪੌਣੇ ਘੰਟੇ ਤੱਕ ਘਰੇ।
ਚਾਹ ਬਣਾ ਕੇ ਲਿਆਇਆ ਬਈ ਬਾਰਾਂ ਖੋਹ ਵਾਲੀ।
ਚੱਲਦੀ ਨਹੀਂ ਹੈਗੀ, ਉਹ ਖੜੀ ਆ, ਮਤਲਬ ਵਿਹਲੀ ਸੱਤ ਲੋੜ ਚਲਾਊਗੀ। ਕੀ ਗੱਲ
ਬੱਕ ਬੱਕ ਨਾ
ਦੇਖ ਲਾ, ਇੱਧਰ ਤਾਂ ਦੇਖੇਗਾ, ਮੱਥਾ ਟੇਕਿਆਂਗਾ। ਕਿੱਥੇ ਦੇਖੇਗਾ?
ਕੀ ਵੇਖ ਕੇ
ਆ ਜੀ ਕੋਈ ਇੱਧਰ ਨਾਲੇ ਆ ਜੀ, ਮੈਂ ਇੱਧਰ ਕਰੇ।
ਨੇਰੀ ਬਣਾ ਦੇ, ਕਿਆਰਾ ਖਾਲੀ ਦੇਸੇ ਜਮਾ।
ਹਾਂ ਨਾ ਗੱਲ ਕਰੀ।
ਗਾਂ ਮੈਂ ਕਿਸੇ ਨੂੰ ਨਹੀਂ ਦੱਸਦਾ। ਹਾਂ ਤਾਂ ਵੱਡੀ ਦਾਤੀ ਆ, ਇੱਕੋ ਹੀ ਆ ਇਹ
ਇਹ ਕੀ ਹੈ? ਕਿਉਂ ਵੱਢਣਾ ਕਿ ਤੂੰ?
ਨਾ, ਬਸ ਮੈਂ ਸਿੱਟ ਲੈਣਾ ਉਹਨੇ। ਇਹ ਆ ਇਹ ਮਗਰੋਂ ਇਹਦਾ ਐਂ ਹੋ ਜਾਂਦੀ ਕੰਡ ਜੀ, ਵੱਧ ਜਾਂਦਾ ਕੰਮ। ਠੀਕ ਹੈ। ਹੈਂ ਖੋਲ ਲਾ ਵਿਚਾਲੋਂ, ਅੱਡੋ ਅੱਡ ਬੰਨ ਦਿਆਂਗੇ।
ਹੁਣ ਕਿਹੜੀ
ਐਨ ਭਰਤੀ ਰੇੜੀ ਬਾਈ ਨੱਕੋ ਨੱਕ, ਕਾਲੇ ਨੇ ਪੌਣਾ ਕਿਆਰਾ ਵੱਢਤਾ ਹਰੇ ਦਾ ਤੇ ਮੁੱਛ ਲਿਆ ਬਾਈ ਉੱਤੋਂ ਉੱਤੋਂ ਜਿੰਨਾ ਕਾ ਮੁੱਛਣਾ ਸੀ, ਬਾਕੀ ਇਹਦੇ ਚ ਤਵੀਆਂ ਮਾਰਤੀਆਂ। ਇਹ ਲਗਭਗ ਚੌਥੀ ਵਾਰ ਸੀਗੀ। ਬਾਜਰਾ ਸੁਪਰ ਨੇਪੀਅਰ, ਬਾਢਾਂ ਵਾਲਾ ਬਾਜਰਾ ਕਹਿ ਦਿੰਦੇ ਅਸੀਂ ਇਹਨੂੰ। ਤੇ ਇਹਦੇ ਟਾਂਡੇ ਲਾਏ ਸੀ ਮੈਂ ਤੇ ਗੱਗੂ ਨੇ, ਪੁਰਾਣੇ ਵੀਰ ਜੁੜਿਆ ਸਾਰੇ ਉਹਨਾਂ ਨੂੰ ਪਤਾ ਹੀ ਹੋਊਗਾ। ਪਤਲੇ ਸ਼ਤਲੇ ਹੀ ਟਾਂਡੇ ਲਾ ਗਏ ਸੀ, ਇਹੋ ਜਿਹੇ ਸੀਗੇ। ਤੇ ਜਾਂ ਇਹਦੀਆਂ ਜੜਾਈਆਂ ਲਾ ਲੈਣੇ ਹੋਣੇ ਆ ਟਾਂਡੇ, ਤੇ ਜਾਂ ਭਾਈ ਇਹਦੇ ਟਾਂਡੇ ਤੇ ਟੋਟੇ ਕਰਕੇ ਵੀ ਲਾ ਸਕਦੇ ਆ ਆਪਾਂ ਪੌਂਡੀ ਵਾਂਗੂ। ਤੇ ਚੌਥਾ ਭਾਈ ਇਹਦਾ ਬੀ ਵੀ ਆਉਣ ਲੱਗ ਗਿਆ ਹੁਣ ਐਮਾਜ਼ੋਨ, ਮਤਲਬ ਆਪਣਾ ਕੀ ਹੁੰਦੀ ਆ ਫਲਿੱਪਕਾਰਟ ਵਗੈਰਾ ਤੋਂ ਵੀ ਮਿਲ ਜਾਂਦਾ ਉਹ ਸੁਪਰ ਨੇਪੀਅਰ ਬਾਜਰਾ ਸਰਚ ਕਰਾਂਗੇ, ਉਹਦੇ ਬੀ ਦੇ ਪੈਕਟ ਮਿਲ ਜਾਣਗੇ। ਮਤਲਬ ਦੋ ਢਾਈ ਸੌ ਦਾ ਪੈਕਟ ਜਿਹਾ ਹੁੰਦਾ ਉਹ ਛੋਟਾ ਜਿਹਾ। ਦੇਖਿਆ ਕਾਲੇ ਤੂੰ? ਹੈਪੀ ਨੇ ਮੰਗਾਇਆ ਸੀ, ਲਾਇਆ ਨਹੀਂ ਉਹ, ਮੇਰਾ ਘਰੇ ਪਿਆ ਉਹ ਵੀ।
ਹੁਣ ਤਾਂ ਉਹ ਸੱਚੀ ਦਾ ਮੈਨੂੰ ਇੱਕ ਹੁਣ ਹੋਰ ਵੀ ਹਰਿਆਣੇ ਜਿਹੜੇ ਭਾਈ ਜਾਂਦੇ ਹੁੰਦੇ ਆ, ਆਪਾਂ ਵੀ ਹਰਿਆਣੇ ਦੇ ਆ।
ਹਾਂ ਹਾਂ,
ਉਹ ਮੰਨ ਕੇ ਚੱਲੋ ਭਾਸ਼ਾ ਉਹਨਾਂ ਦੀ ਹੋਰ ਥੋੜੀ, ਆਪਣੀ ਤਾਂ ਪੰਜਾਬੀ ਹੈਗੀ।
ਕਾਹਦਾ ਬੀ?
ਉਹ ਆਹ ਚੀਜ਼ ਹੀ ਆ, ਉਹਦਾ ਫਰਕ ਹੈ ਦਾ, ਉਹ ਬਾਹਲਾ ਚੰਗਾ ਉਹ, ਉਹਦੇ ਪੱਤੇ ਹੀ ਨਿਕਲਦੇ
ਬਾਜਰੇ ਦਾ ਨਹੀਂ, ਇਹ ਬੀ ਵਾਲਾ ਵੀ ਲੋਟ ਆ ਭਾਈ। ਐਤਕੀ ਗੱਗੂ ਨੇ ਲਾਇਆ ਸੀ ਕੱਲਾ ਇਹ ਬਾਜਰਾ, ਆਪਾਂ ਤਾਂ ਜਵਾਰ ਬੀਜ ਲਈ ਸੀਗੀ। ਤੇ ਹੋ ਚੱਕ ਦਿੰਨੇ ਆ ਕੇਰਾਂ ਬਈ ਇਹਨੂੰ, ਆਹ ਮਾਰ ਦਿਆਂਗੇ ਤਵੀਆਂ ਜਾਂ ਮੁੜ ਕੇ ਸੁਪਰ ਆਪਣਾ ਰੋਟਾਵੇਟਰ ਨਾਲ ਵਿੱਚ ਹੀ ਗਾਇਬ ਹੋ ਜੂਗਾ ਇਹ ਆ ਜੜਾਈਆਂ, ਤੇ ਬਾਅਦ ਗੱਲ ਬਣ ਜੂਗੀ।
ਜਗਦਾ ਉਹ। ਐ ਕਰ ਤੂੰ ਆ ਬੰਨ, ਮੈਂ ਬੱਚਾ ਚੱਕਿਆ ਮੈਂ।
ਛੱਡ ਦੇ, ਬੰਦਾ ਤਾਂ ਨਹੀਂ ਭੇਜਣਾ ਨਾਲ। ਆ ਫੌਜ ਛੱਡੀ ਹੋਈ ਆ ਚਿੱਟੇ ਕੱਪੜਿਆਂ ਵਾਲੀ ਤੇਰੇ ਕੋਲੇ, ਫੌਜ ਛੱਡੀ ਹੋਈ ਆ ਤੇਰੇ ਕੋਲੇ ਚਿੱਟੇ ਕੱਪੜਿਆਂ ਵਾਲੀ।
ਨੌਕਰੀ ਤੂੰ ਗੱਲ ਕੇ ਮੁੰਡਿਆ ਸ਼ਰਨ ਵੇਖ ਕੇ। ਆ ਬਈ ਆਪਣੀ ਜਿਹੜੀ ਜੌਈ ਬੀਜ ਕੇ ਗਏ ਸੀ ਉਹਨੇ, ਕਰੰਟ ਜੀ ਚੋਂ ਨਿਕਲਿਆ ਹੀ ਔਖੀ ਸੌਖੀ, ਟਾਵੀਂ ਟਾਵੀਂ ਸਰੋਂ ਆ ਵਿੱਚ। ਤੇ ਇੱਧਰ ਵੀ ਜਦੋਂ ਮੈਂ ਬਈ ਉੱਥੇ ਗਿਆ ਸੀਗਾ ਹੁਸ਼ਿਆਰਪੁਰ, ਬੀਜ ਗਏ ਇਹ ਕਣਕ ਵੱਟਾਂ ਹੀ ਪਾ ਕੇ ਨੌਜਵਾਨ। ਹਾਂ ਇੱਥੇ ਹੌਲੀ ਵੱਢ ਹੀ ਲੈਂਦਾ ਕੋਈ ਥੱਬੀ ਬਣ ਜਾਂਦੀ। ਚੱਲੀਏ ਜਾਣਿਆ,
ਚੱਲਦੇ ਆ।
ਦੋ ਵਜੇ ਦਾ ਸਮਾਂ ਹੋ ਗਿਆ ਭਾਈ। ਦੁਪਹਿਰ ਵਾਲੀ ਚਾਹ ਪੀ ਕੇ ਜਾ ਕੇ ਨੀਰਾ ਪਾ ਕੇ।
ਹੂੰ
ਹੂੰ ਨਾ ਕਿਉਂ ਤੰਗ ਕਰੀਏ ਵਿਚਾਰੀ,
ਕੋਈ ਆ ਭੱਜੇਗੀ।
ਕਹਿ ਚੁਰਲੂ
ਐ ਨਹੀਂ ਭਾਈ ਦੀ ਹੈਗੀ।
ਆ ਚਲ ਦਸ ਭੁਲੇਖਾ ਪਾ ਦਿੰਦੀ ਆ। ਵਾਹਿਗੁਰੂ। ਦਾਤੀਆਂ ਟੰਗੀਆਂ ਨਹੀਂ ਓਏ,
ਅੱਜ ਹੀ ਅੱਕੇ ਗਿਆ ਸੀਗਾ ਪਤਾ ਲੱਗ ਰਿਹਾ।
ਇੱਕ ਡਿੱਗ ਵੀ ਪਤਾ ਨਹੀਂ ਕਿੱਧਰ ਡਿੱਗੀ ਯਾਰ। ਦੋ ਸੀ ਇੱਕ ਸੀ ਥੱਲੇ ਗਈ।
ਉਹ ਵੀ ਥੱਲੇ ਮਾੜੀ ਗੱਲ ਹੈ।
ਹਾਂ ਹਾਂ, ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਤੂੰ ਡਿੱਗਦਾ ਸੀਗਾ।
ਹੱਥ ਦਰਦ ਗਿਆ ਦੇਣ ਲੱਗਿਆ।
ਮੈਂ ਕਿਤੇ ਵੱਜਿਆ ਕੁਛ। ਕੱਟ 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 ਕੋਠੇ ਹੀ ਚੱਲ ਗਏ।
ਉਹ ਚੱਲਦਾ ਦੱਸਿਆ।
ਬੈਸ ਬਣ ਗਈ ਗੱਲ।
ਸੱਦੀ ਨਾ ਕੋਈ ਬੱਟਾ ਰੌਣੀ ਵੀ ਕਰਤੀ ਓਏ, ਰੌਣੀ ਵੀ ਕਰਤੀ।
ਤਕੜਾ ਰੌਣੀ ਕਰੀ ਪਈ ਆ ਉਧਰ ਲੋਟਾ।
ਹੋ ਰਹੀ ਹੈ, ਖੜ ਜਾ।
ਓ ਚਾਹ ਚੂ ਪੀਨੇ ਆ, ਭੁੱਖ ਲੱਗੀ ਪਈ ਆ।
ਪੰਜਾ ਨਹੀਂ ਹੈਗੇ ਅਸੀਂ ਓਏ,
ਆ
ਅੱਗ ਲਾ ਦਾਂਗੇ ਅੱਗ।
ਆ ਇਹਦਾ ਕੱਪੜਿਆਂ ਤੋਂ ਬਾਹਰ ਹੋ ਰਿਹਾ ਜਮੀ ਲੋਟਾਂ।
ਸਤਿ ਸ਼੍ਰੀ ਅਕਾਲ। ਆ ਬੰਦ ਨਾ ਕਰੀ, ਹੈਂਡਲ ਮਾਰਨਾ ਪਊ ਤੈਨੂੰ ਵੀ, ਉਹ ਵੀ
ਉਹ ਬੰਦ ਨਾ ਕਰੀ, ਬੰਦ ਨਾ ਕਰੀ, ਬੈਟਰੀ ਹੈ ਨਹੀਂ ਲਾਹੀ ਪਈ ਆ।
ਹੈਂਡਲ ਮਰਵਾ ਲਾਂਗੇ ਤੋ ਹੈਂਡਲ ਮਾਰਦੀ ਬੰਦ ਕਰ ਤੂੰ ਕੀ ਹੋ ਜੂ
ਹੈਂਡਲ ਮਾਰਦੀ ਫਿਰ
ਬੈਟਰੀ ਰੱਖਿਆ ਕਰੋ ਬਈ।
ਨਾ, ਹੈਂਡਲ ਮਾਰਨਾ ਪਊ ਵੀ ਤੈਨੂੰ ਸਪੈਸ਼ਲ ਕਰਾਲੇ ਕਰਾਲੇ ਕਾਲੇ ਹੱਥ
ਬਥੇਰਾ ਤਕੜਾ ਹੈਂਡਲ ਮਾਰ ਦੂ। ਉਹ ਦੇਖੀ,
ਹੱਸੀ ਜਾਂਦੇ ਓਏ।
ਅਜੇ ਦੱਸਣਾ ਨਹੀਂ ਜਿਹੜਾ ਓਏ। ਇਹ ਫਲ, ਇਹਨੂੰ ਫਲ ਮਿਲ ਗਿਆ ਨਾ।
ਹੈਂਡਲ ਮਾਰ ਕੇ ਲਾ ਲਿਆ,
ਮੈਂ ਤਾਂ ਬਈ ਆਪਦੇ ਟੋਏ ਟੱਪੇ ਲੋਟ ਕਰਦਾ।
ਇੱਧਰ ਆ ਬਈ, ਹੈਂਡਲ ਮਾਰ ਕੇ ਆ।
ਹੈਂਡਲ ਮਾਰ ਸਿੱਧਾ ਹੋ ਕੇ।
ਇੱਥੇ ਕਣਕ ਬੀਜੋ ਨਾ ਬਈ ਯਾਰ।
ਹੂੰ ਹਾਂ, ਬੀਜੀ ਜਾਊ ਕਣਕ ਇੱਥੇ।
ਕਣਕ ਬੀਜਦੇ ਆ ਜੇ, ਰੌਣੀ ਦੀ ਬੱਤ ਹੀ ਨਹੀਂ ਆਈ ਅਜੇ।
ਉਹ ਟਰੈਕਟਰ ਲਾਇਆ ਸੀ ਅੱਜ, ਲੈ ਕੇ ਕੱਢ ਕੇ ਬੱਗੇ ਹੋਰੀ ਸੀ।
ਕਿਹੜਾ
ਕੀ ਕਹਿੰਦੇ?
ਖੁੱਬ ਗਿਆ?
ਖੁੱਬ ਗਿਆ, ਖੁੱਬ ਗਿਆ।
ਉਹ ਉਧਰ ਦਾ ਬਾਹਲਾ ਗਿੱਲਾ ਪਾਣੀ ਖੜਾ ਸੀ ਯਾਰ।
ਆਪਣੇ ਹਜੇ ਠੀਕ ਆ ਥੋੜਾ ਜਿਹਾ, ਇਹਨਾਂ ਦੇ ਇਹਨਾਂ ਦੇ ਕੰਮ ਨਹੀਂ ਕੀਤਾ ਉਹੀ ਕਰਿਆਗਾ ਬਾਅਦ ਇਹਨਾਂ ਨੇ ਤਾਂ ਇਹਨਾਂ ਤਾਂ ਧੁੱਪ ਲੱਗ ਜੂਗੀ, ਆਪਣੇ ਵੀ ਕਰਦੇ ਆ ਕੋਈ ਇੰਤਜ਼ਾਮ, ਆਪ
ਹੂੰ, ਲਵਾ ਦਿਆਂਗੇ ਧੁੱਪ।
ਆ ਨਵੀੜੇ
ਸ਼ਾਇਦ ਮਹੀਨੇ ਤਾਈਂ ਹੋ ਜੂ।
ਇਹ ਨਵੇੜਿਆ ਏ, ਮੈਂ ਗਿਆ ਹੁਣ ਨਿਬੇੜ ਕੇ ਆਇਆਗਾ।
ਉਹ ਟਾਇਰ ਓਏ ਹਵੀ ਨਹੀਂ ਹੈਗੀ, ਆਪਾਂ ਤਾਂ ਹੀ ਦੱਬੀ ਤੁਰੇ ਹੋਣੇ ਅਗਲਾ।
ਕੀ ਹੋ ਗਿਆ? ਹੁਣੀ ਘਟੀ ਆ ਫਿਰ ਇੱਥੇ ਆ ਗਈ।
ਕੱਲੇ ਬਲੌਗ ਬਣਾਉਣ ਦੀ ਸੁਰਤ ਆ ਬਈ।
ਓਏ ਨਹੀਂ ਯਾਰ, ਹੁਣੀ ਘਟੀ ਆ, ਹੈਗੀ ਸੀਗੀ।
ਨਹੀਂ ਉੱਥੇ ਹੈਗੀ ਸੀ ਹਵਾ, ਉੱਥੇ ਹਵਾ ਸੀਗੀ।
ਮੈਂ ਤਾਂ ਝਾਕੇ ਹੀ ਹੋਣਾ ਯਾਰ,
ਨਹੀਂ ਹਵਾ
ਚੁੰਡੀ ਚਾਂਡੀ ਨਾ ਭਰ ਗਿਆ ਹੋਵੇ। ਹੈਂਡਲ ਮਾਰੀ ਭੱਜ ਕੇ, ਕਿਤੇ ਇੱਥੇ ਹੀ ਖੜਨਾ ਪੈ ਜੇ। ਖਾ ਲੈ ਕੱਪੜਾ ਜਾਂ ਉਹ ਹੈਂਡਲ ਸਾਫ਼ ਕਰ ਲਈ ਇਹਦੇ ਨਾਲ ਪਹਿਲਾਂ।
ਜਮੀ ਐ ਹੋ ਰਿਹਾ ਬਈ।
ਓਏ ਗੱਗੂ ਉੱਥੇ ਲੈ ਕੇ ਗਿਆ ਸੀ ਫੱਤੇ, ਤੈਨੂੰ ਪਤਾ ਉਹਦੀ ਚਲਾਉਣੀ।
ਗੱਗੂ ਨੇ ਯਾਰ ਉਹ ਤਾਂ ਹਰਾਇਆ ਕਰ ਲੈਂਦਾ ਤਾਂ ਨੂੰ ਉਹਦਾ
ਨਹੀਂ ਯਾਰ, ਐ ਮਾੜਾ ਮੋਟਾ ਕੱਪੜਾ ਤਾਂ ਮਾਰਿਆ ਕਰੋ ਤੁਸੀਂ।
ਓਏ ਯਾਰ ਨਹੀਂ, ਮੈਂ ਕਿਹਾ ਯਾਰ
ਉਹ ਇਕੱਠੀ ਧੋਣੇ ਹੁੰਦੇ ਆ ਅਸੀਂ ਤਾਂ, ਨਵਾਂ ਨਹਾਈ ਧੋਈ ਕਰਵਾ ਦਿੰਨੇ ਆ। ਰੈਲਾ ਦੇ ਕੰਨਾ ਗਾ ਐ ਨੀ ਯਾਰ ਨਾ ਹੈਂਡਲ ਮਾਰਦਾ।
ਨਜ਼ਾਰਾ ਆਇਆ। ਬੋਲਣਾ ਨਹੀਂ ਸੀ ਕਾਲਾ ਦੋ ਮਿੰਟ, ਜਦੋਂ ਬਾਵਾ ਕਾਲਾ ਹੋ ਜਾਂਦਾ ਫੇਰ ਦੱਸ ਦੇਣਾ। ਕੀ ਖੱਟਿਆ
ਸਹੀ ਗੱਲ ਆ।
ਕੀ ਹੈ
ਪ੍ਰਧਾਨ ਆਇਆ ਚੱਲ ਤਾਂ ਹੈਂਡਲ ਮਾਰਦਾ ਮੈਂ ਕਿਵੇਂ
ਕਹਿੰਦਾ ਪ੍ਰਧਾਨ ਗੇਰ ਦੇਗਾ। ਪੈਂਚਰ ਹੋ ਗਿਆ ਕਾਲਾ।
ਪੈਂਚਰ ਪਹਿਲਾਂ ਘੱਟ ਸੀ ਆ ਬੈਚ, ਪੈਂਚਰ ਕਾਹਦੇ ਨਾਲ ਹੋ ਗਿਆ ਇਹ ਪੂਰੀ ਚਲਾਉਣੀ ਦਾ।
ਅਠਾਈ ਇਕੱਤਾ ਤੇਰਾਂ ਨਵੰਬਰ ਅਗਲਾ ਦਿਨ ਹੋ ਗਿਆ ਬਈ। ਕੱਲ ਉੱਥੋਂ ਬਾਹ ਬਾਈ ਕਰਦੇ ਘਰਾਂ ਨੂੰ ਆ ਗਏ ਸੀ ਤੇ ਆ ਪੀਣਾ ਕੱਲ ਦਾ ਪਾਇਆ ਪਿਆ ਬਈ, ਪਿਹਾ ਕੇ ਲਿਆਉਣਾ ਆ ਫੀਡ ਫੈਕਟਰੀ ਤੇ। ਕੱਲ ਲਾਈਟ ਨਹੀਂ ਸੀ, ਉਧਰੋਂ ਕਾਲੇ ਨੇ ਖੇਤ ਸੱਦ ਲਿਆ ਤੇ ਮੈਂ ਕਿਹਾ ਆ ਗਿਆ ਬਈ, ਤੇ ਇਹਨੂੰ ਲੱਦ ਕੇ ਫੀਡ ਫੈਕਟਰੀ ਚੱਲਦੇ ਆ ਤੇ ਅੱਜ ਦੇ ਦਿਨ ਦਾ ਮਾਹੌਲ ਨਾਲ ਨਾਲ ਦਿਖਾਈ ਜਾਵਾਂਗੇ ਕਾਰਜਕ੍ਰਮ ਸਾਰਾ।
ਠੀਕ ਹੈ ਜੀ। ਗਿਆਰਾਂ ਵੱਜ ਕੇ ਤੇਈ ਮਿੰਟ ਤੇ ਰੇਹੜੀ ਲਿਆ ਕੇ ਉਹ ਉੱਥੇ ਖੜਾਤੀ ਜੇ ਜਿੱਥੇ ਦਾਣਾ ਸ਼ਾਣਾ ਰੱਖਣਾਗਾ। ਤੇ ਇੱਧਰ ਨੌਜਵਾਨ ਨੇ ਟਰੈਕਟਰ ਦਾ ਮੂੰਹ ਖੋਲ ਰੱਖਿਆ, ਰੱਬ ਬੰਨੀ ਕਰ ਰੱਖੀ ਆ ਸ਼ੋਅ, ਤੇ ਆ ਪਾ ਰੱਖਿਆ ਖਲਾਰਾ। ਕਹਿੰਦੇ ਕੀ ਕਰਦਾ, ਇਹਦਾ ਤੇਲ ਪਾਣੀ ਬਦਲਿਆ, ਕੱਲ੍ਹ ਖੋਲ ਕੇ ਖੜਾਤਾ ਸੀ, ਰਾਤ ਇਹ ਨੁੱਚੜੀ ਗਿਆ ਹੌਲੀ ਹੌਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਮਨਪ੍ਰੀਤ ਵੱਲੋਂ ਸਾਰਿਆਂ ਨੂੰ। ਇਹ ਕਿੰਨੇ ਟਾਈਮ ਬਾਅਦ ਬਦਲਿਆ ਇਹ? ਸਾਲ ਹੋ ਗਿਆ? ਸਾਲ ਨਹੀਂ ਹੋਇਆ ਮੈਨੂੰ ਲੱਗਦਾ।
ਹਾਂ, ਦੋ ਸੀਜ਼ਨ ਲੱਗ ਗਏ ਹੋਣਗੇ ਹੁਣ ਤਾਂ, ਬਾਹਲਾ ਉਹ ਖਰਾਬ ਹੋ ਰਿਹਾ ਸੀ।
ਠੀਕ ਹੈ, ਤੇ ਚਲਾ ਵੀ ਵੱਧ ਲੈ ਰਹੇ ਆਪਾਂ।
ਹੁਣ ਤਾਂ ਸੀਜ਼ਨ ਤੋਂ ਹੀ ਬਦਲਦਾ। ਹਾਂ, ਕ- ਕੱਦੂ ਵੇਲੇ ਬਾਅਦ ਚੱਲ ਗਏ।
ਹਾਂ, ਤੇ ਤਾਂ ਕਰ
ਬਾਹਲਾ ਖੜਾ ਜਿਹਾ ਹੋ ਰਿਹਾ ਸੀ, ਹੁਣ ਕਾਲਾ ਹੋ ਗਿਆ ਸੀ।
ਲੋਟ ਹੈ। ਇਹ ਕਿੰਨੇ ਦੀ ਦਿੱਤੀ ਹੈ ਢੋਲੀ?
ਸਾਢੇ ਬਾਈ ਸੌ ਦੀ।
ਸਾਢੇ ਬਾਈ ਸੌ। ਲਿਖ ਬਾਹਲਾ ਦਿੰਦੇ ਰੇਟ ਹਨਾ,
ਕਰੰਟ ਤਾਂ ਵੱਧ ਹੀ ਹੁੰਦਾ।
ਤਿੰਨ ਹਜ਼ਾਰ ਸੱਠ ਲਿਖਿਆ ਭਾਈ। ਸਾਢੇ ਬਾਈ ਸੌ ਕਿੰਨੇ ਲੀਟਰਾਂ ਦੀ? ਸਾਢੇ ਅੱਠ ਲੀਟਰ ਦੀ ਆ।
ਸਾਢੇ ਅੱਠ।
ਲੋਟ ਆ, ਆਈ ਆਜੂ ਲੋਟ ਕੇ ਟੀਪ ਜੀ ਬਣਾ ਲਈ ਕੋਈ।
ਬਹੁਤ ਬੋਤਲ ਹੀ ਲਾ ਲਾਂਗੇ।
ਠੀਕ ਹੈ। ਆਹ ਪੰਪ ਟੁੱਟ ਗਿਆ,
ਡਿੱਗੇ ਹੀ ਫਿਰਦਾ, ਚੱਲ ਖਰਾਬ ਹੁੰਦਾ ਬਾਹਲਾ।
ਇਹਦੇ ਪਰ ਲਾਈ ਦਿੰਨੇ ਆ ਚੁੰਮਕ ਜੀ, ਡਿੱਗੂ ਕਿਤੇ ਰਾਹ 'ਚ।
ਚਾਹ ਚੱਕ ਲਾ ਪਹਿਲਾਂ, ਚਾਹ ਠਰੀ ਜਾਂਦੀ ਆ। ਚਾਹ ਬਣਾ ਲਈ ਵੀ ਬਾਰਾਂ ਕੋਹ ਵਾਲੀ ਸਪੈਸ਼ਲ। ਤੇ ਮਾਂ ਤੇ ਪਾਪਾ ਪਹਿਲਾਂ ਹਾਂ ਪੀ ਹਟੇ ਸੀ ਬਣਾ ਕੇ ਆਪਦੇ ਭਾ ਦੀ, ਤੇ ਅਸੀਂ ਆਪਦੇ ਰੇਟ ਵਾਲੀ ਬਣਾ ਲਈ। ਇਹ ਸੰਘਣੀ ਜੀ ਪੀ ਕੇ ਰਾਜੀ ਆ ਥੋੜੀ ਜਿਹੀ। ਚਾਹ ਪੀਣੀ ਮੰਮੀ ਹੋਰ?
ਨਾ ਚਾਹ ਪੀ ਲਓ, ਪੀ ਕੇ ਹਟੀ ਆ ਮੈਂ ਤਾਂ ਚਿੱਪੇ ਜੀ।
ਪਹਿਲਾਂ ਮੈਂ ਚਾਹ ਹੀ ਪੀ ਲਈਏ, ਫੇਰ ਹੀ ਲਾਊਂ ਆਟਾ ਕੋਟਾ।
ਮੈਂ ਫਿਰ ਜੀ ਨਹੀਂ ਨਾ ਲਿਆਈ।
ਠੀਕ ਆ, ਚੰਗਾ। ਚਾਹ ਹੀ ਚਾਹ ਜੀ, ਹਾਂ, ਚਾਰ ਸਵੇਰੇ
ਚਾਹ ਹੀ ਚਾਹ, ਇੱਧਰ ਚਾਰ ਬਾਟੇ ਭਰੇ ਪਏ ਨੇ। ਹਾਂ, ਕੋਈ ਕੋਈ ਪੀਨੇ ਆ, ਪੀਨੇ ਬੇਟਾ ਚਾਹ ਬਥੇਰੀ ਇਹਦੀ ਬਾਰ ਦਾ।
ਚਾਹ ਪੀ ਲਓ ਮਾਤਾ ਜੀ। ਉਹ ਮੈਂ ਬਾਹਰ ਦਾ ਨਹੀਂ, ਉਹ ਮੱਖੀਆਂ ਬੈਠੀ ਜਾਂਦੀਆਂ, ਮੈਂ ਤਾਂ ਹੀ ਆਵਾਜ਼ ਬਾਰੀ ਨਾ ਸੀ। ਚਾਹ ਚੱਕ ਲਓ। ਵੱਡੇ ਮਾਤਾ ਦੀ ਹਾਜ਼ਰੀ ਭਾਈ ਕਈ ਦਿਨਾਂ ਬਾਅਦ ਲਵਾਉਣ ਲੱਗੀਆਂ ਗੇ।
ਅੱਛਾ, ਸਾਰੇ ਭੈਣ ਭਾਈਆਂ ਨੂੰ ਤੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਪਿੰਡ ਸੂਰਤੀਏ ਤੋਂ। ਕਮੈਂਟ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ, ਫੇਸਬੁੱਕ ਤੇ ਦੇਖਦੇ ਹੋ, ਫੋਲੋ ਲਾਜ਼ਮੀ ਕਰਦੇ ਕਰੋ, ਠੀਕ ਆ?
ਹਾਂ, ਅੰਗੂਠਾ ਲਾਜ਼ਮੀ ਦੱਬ ਦਿਓ ਭਾਈ, ਇੰਨੀ ਵੱਡੀ ਸਿਫਾਰਸ਼ ਤਾਂ ਬਹੁਤ ਆ।
ਹਾਂ, ਗੁੱਠਾ ਲਾਜ਼ਮੀ ਦੋ, ਵਾਧੂ ਆ।
ਠੀਕ ਹੈ ਜੀ। ਟਰੈਕਟਰ 'ਚ ਤੇਲ ਪਾਣੀ ਪਾ ਕੇ ਭਾਈ ਇਹ ਨੌਜਵਾਨ ਨੂੰ ਸਟਾਰਟ ਕਰਕੇ ਚੈੱਕ ਕਰਾ ਕਰਾਈ ਜਾਂਦਾ, ਤੇ ਆਪਾਂ ਥੋੜ੍ਹਾ ਜਿਹਾ ਗਿੱਜੜ ਹੋ ਗਏ ਸੀ, ਚਾਹ ਪੀ ਕੇ ਅੰਦਰ ਬਹਿ ਗਏ ਸੀ ਮਾਤਾ ਹੋਰਾਂ ਕੋਲੇ, ਟੀ ਵੀ ਦੇਖਣ ਲੱਗ ਪਏ ਸੀਗੇ। ਤੇ ਜਿੰਨੇ ਕੁ ਗੇਜੜ ਹੋਏ ਆ ਉਹਨਾਂ ਕੁ ਕੰਮ ਬਾਕੀ ਦਾ ਸੁਨੇਹਾ ਕਰਦਾ ਕਿ ਉਹ ਖਾਲੀ ਪਈਆਂ ਖੋਲਣੀਆਂ, ਇਹਨਾਂ ਦਾ ਨੀਰਾ ਚਾਰਾ ਤੋਂ ਢਾਈ ਤਿੰਨ ਵਜੇ ਪਾਉਂਦੇ ਹੁੰਦੇ ਆ, ਉਹ ਮਾੜਾ ਜਿਹਾ ਉਹਨਾਂ ਕਾ ਪਹਿਲਾਂ ਪਾ ਕੇ ਰੱਖ ਦਿਆਂਗੇ। ਆ ਲਾਉਂਦੇ ਲਾਉਂਦੇ ਸਰੀਰ ਗਰਮ ਹੋ ਜੂ, ਫਿਰ ਜਦੋਂ ਇੱਕ ਵਾਰੀ ਮੋਸ਼ਨ ਜਿਹਾ ਬਣ ਜਾਂਦਾ ਫਿਰ ਤਾਂ ਐਂ ਲੱਗਦਾ ਖਿੱਚਦੀ ਇਹ ਕੰਮ। ਜਿੰਨਾ ਚਿਰ ਬੰਦਾ ਬੈਠਾ ਤੇ ਉਨਾ ਚਿਰ ਬੈਠਾ। ਬੱਲੇ
ਮੈਂ ਹਟੀ ਤੇ ਘਰ ਵੀ ਆਹ ਬਾਹਰ ਮਾਰ।
ਆ ਮੱਝ ਇੱਧਰ ਕਰ ਦੂੰ, ਇੱਧਰਲੇ ਖੋਲਣੀ 'ਚ ਵੀ ਨੀਰਾ ਪੈ ਜੂਗਾ।
ਕੀ ਆ ਗਿਆ? ਉਹ ਬਹਿ ਜਾ, ਹਲੇ ਟਾਈਮ ਨਹੀਂ ਹੋਇਆ। ਲੈ ਨੂਣ ਮਿਰਚ ਦੱਸ ਚੈੱਕ ਕਰਕੇ ਮਾੜਾ ਜਿਹਾ। ਠੀਕ ਹੈ, ਠੀਕ ਹੈ। ਆਓ ਜੀ ਆਓ। ਕਿੱਧਰ ਚੱਲੇ ਹੈਂ?
ਟਿਊਸ਼ਨ ਤੇ।
ਟਿਊਸ਼ਨ ਤੇ ਕੱਲਾ ਹੀ ਰਹਿ ਜਾਏਗਾ ਮੋਟਰਸਾਈਕਲ? ਮੈਂ ਤਾਂ ਯਾਰ ਹੁਣੀ ਨਹਾ ਕੇ ਹਟਿਆ ਸੀਗਾ।
ਹਾਂ, ਕੱਲਾ ਹੀ ਲੈ ਜੀ।
ਚੱਲ ਬੈਠ ਫਿਰ ਸਿੱਧੇ ਨੇ, ਸਟਾਰਟ ਕਰ ਲਾ ਪਹਿਲਾਂ।
ਪਹਿਲੇ ਨੂੰ ਐਂ ਕਰਦਾ ਨਾਲੇ।
ਹੂੰ ਹੈਂ,
ਹੁਣ ਕੀ ਹੁੰਦਾ ਪਤਾ ਸਮਝ ਨਹੀਂ ਆਉਂਦਾ।
ਕੀ ਨਹੀਂ ਸਮਝ ਆਇਆ ਮੈਨੂੰ ਪੁੱਛ ਲਾ।
ਸੋ
ਕੀ ਨਹੀਂ ਸਮਝ ਆਇਆ ਮੈਥੋਂ ਪੁੱਛ ਲਾ।
ਇਹ ਸਮਝ ਨਹੀਂ ਆਇਆ।
ਬਸ ਇਹ ਚਾਬੀ ਲੱਗ ਗਈ, ਸਟਾਰਟ ਕਰੋ ਹੁਣ।
ਹੁਣ ਓਕੇ।
ਹੂੰ
ਆਹ ਤਾਂ ਬਾਈ ਹੀ ਨਹੀਂਗਾ, ਆਹ ਤਾਂ ਬਾਈ ਹੀ ਨਹੀਂ।
ਹੈਂ ਦਵਾਈ ਦਾ ਨਹੀਂ, ਉਹ ਤਾਂ ਕਹਿੰਦਾ ਸੀ ਮੈਂ ਲੈ ਜੂੰ ਇਕੱਲੇ ਹੀ, ਕਰ ਲੂੰਗਾ ਸਟਾਰਟ ਵੀ ਕਹਿੰਦਾ।
ਛੋਟਾ ਹਜੇ, ਹਜੇ ਛੋਟਾ ਹੀ ਆ ਤੂੰ, ਛੋਟਾ।
ਹੈਂ ਫਿਰ ਸੈਲਫ ਵਾਲਾ ਮੋਟਰਸਾਈਕਲ ਲਿਆ ਦਈਏ, ਨਾਲੇ ਬਾਪੂ ਨੂੰ ਸੌਖਾ ਹੋ ਜੂਗਾ,
ਹਾਂ ਤਾਂ
ਸਕੂਟਰੀ ਛੋਟੀ ਜੀ।
ਹਨਾ।
ਸ਼ਿਲ ਬਿਲਕੁਲ ਉਹਦੇ ਨਾਲ ਪਹਿਲਾਂ ਪਤਾ ਪਹਿਲਾਂ ਨਾ ਅ- ਪਹਿਲਾਂ ਚਾਬੀ ਲੈ, ਚਾਬੀ ਚਾਬੀ ਲਾ ਕੇ ਨਾ ਕਿ ਨਾ ਤੇ ਫਿਰ ਆਏ ਮੋੜ ਦੇ ਤੇ ਫਿਰ ਇਹਨੂੰ ਬੂਮ ਕਰਕੇ ਆਏ ਆਏ ਇਹਨੂੰ ਪਿੱਛੇ ਕਰ ਦੇ, ਪਿੱਛੇ ਕਰ ਦੇ ਤੇ ਪਿੱਛੇ ਹੋ ਜੂਗਾ
ਆ ਗਈ ਮੈਡਮ ਇੱਕ ਵਾਰ।
ਸਤਿ ਸ੍ਰੀ ਅਕਾਲ।
ਜਦੋਂ ਫਿਰ ਬੂਮ ਸਟਾਰਟ ਹੋ ਜੂ, ਹੁਣ ਫਿਰ ਚਲਾ ਲਿਆ ਕਰਾਂਗੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਤੁਸੀਂ ਹਾਜ਼ਰੀ ਲਵਾਈ ਇੱਧਰ ਦੇਖਣ ਵਾਲਿਆਂ ਨੂੰ ਤਾਂ ਆਏ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਰੀਸ ਕੱਢੀ ਆਂਦਾ।
ਟਾਕਾ ਲਾਕਾ ਸੱਤੀ ਲਾ।
ਇਹ ਭਾਈ ਸਕੂਲੋਂ ਆ ਕੇ ਪੇਪਰ ਚੱਲੀ ਜਾਂਦੇ ਇਹਨਾਂ ਦੇ, ਦੋ ਕੁ ਘੰਟੇ ਝੁੱਟੀ ਲਾ ਹਟੇ ਟੈਲੀਵਿਜ਼ਨ ਦੇਖਣ ਦੇ। ਹੁਣ ਸਾਢੇ ਕੁ ਚਾਰ ਵਜੇ ਟਿਊਸ਼ਨ ਤੇ ਛੱਡ ਆਵਾਂਗੇ ਇਹਨਾਂ ਨੂੰ ਤੇ ਫਿਰ ਸਮੇਂ ਰਹਿਣਗੇ ਛੇ ਸਾਢੇ ਛੇ ਵਜੇ ਤੱਕ।
ਹੁਣ ਕਿੰਨੇ ਵੱਜ ਗਏ?
ਅੱਜ ਲੇਟ ਹੋ ਗਏ ਤੁਸੀਂ, ਅੱਜ ਰਹਿਣ ਦਿੰਦੇ ਆ।
ਰਹਿਣ ਦੇ ਦੇ।
ਲੈ ਆ ਮਾਤਾ, ਲਵਾਓ ਹਾਜ਼ਰੀ ਭਾਈ। ਬੇੜਾ ਹੱਥਾਂ ਦਾ ਨੀਰਾ ਚਾਰਾ ਪਾ ਕੇ ਮੱਝਾਂ ਇੱਧਰ ਉੱਧਰ ਬੰਨ੍ਹਤੀਆਂ ਤੇ ਦੁਬਾਰੇ ਪਾਣੀ ਵੀ ਪਿਆ ਤਾ ਤੇ ਐਸੇ ਕੰਮ ਤੇ ਡਿਊਟੀ ਚੱਲੀ ਜਾਂਦੀ ਹੈ ਤੜਕੇ ਦੀ।
ਸਤਿ ਸ੍ਰੀ ਅਕਾਲ ਭਾਈ ਸੋਨੂੰ, ਬੇਟੇ ਬੇਟੀਆਂ ਭੈਣ ਭਾਈਆਂ ਨੂੰ, ਸੋਨੂੰ ਸਾਰਿਆਂ ਨੂੰ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਓ ਤੇ ਧੁਰ ਤੋਂ ਲੈ ਕੇ ਧੁਰ ਤੇ ਇੱਕ ਬਲੌਗ ਜ਼ਰੂਰ ਦੇਖਣਾ। ਧੰਨਵਾਦ ਤੁਹਾਡੇ।
ਆਏਂ ਕਿਉਂ ਕਰਦੇ ਆ?
ਆਦ ਵਿੱਚ ਆ ਨਹੀਂ ਛੱਡ
ਹੈਂ ਐ
ਆਏਂ ਕਿਉਂ?
ਆਏ ਐਡਾ ਆਏ ਤੇ ਚਾਚਾ ਕਹਿੰਦਾ ਐ ਵੇ ਵੱਡਾ ਬਲੌਗ ਬਣਾਇਆ ਕਰ, ਧੁਰ ਤੇ ਇੱਕ
ਐ ਧੁਰ ਤੱਕ ਵੀ ਉਹ ਤੱਕ ਜਿੱਥੋਂ ਤੱਕ ਚੱਲੂਗਾ।
ਐਡਾ ਐਡਾ ਕਿਵੇਂ?
ਜ਼ਰੂਰ ਦੇਖਣਾ। ਤੇ ਸਤਿ ਸ੍ਰੀ ਅਕਾਲ ਭਾਈ ਦੁਬਾਰੇ ਦੋ ਵਾਰ।
ਸਤਿ ਸ੍ਰੀ ਅਕਾਲ ਭਾਈ।
ਚਲੋ ਭਾਈ ਤੋਰੋ ਹੁਣ ਇਹਨਾਂ ਨੂੰ, ਚੜਾਓ।
ਚੱਲ ਮੈਂ ਚੱਲਦੇ ਆ, ਇੱਕ ਮਿੰਟ ਖੜੋ। ਠੀਕ ਹੈ ਜੀ,
ਕੋਈ ਨਹੀਂ।
ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦਈਏ ਇਹਦੇ।
ਲੈ ਬੁਲਾ ਦੇ, ਚੱਲ ਰਹਿੰਦੀ ਹਲੇ।
ਆਹ ਜੀ ਆਖਣੇ ਜੀਵ ਜੀ ਕੋ ਕਰਦਾ ਜਵਾਕ ਆਏ ਨਹੀਂ।
ਅੱਜ ਰਹਿਣ ਦਿੰਦੇ ਆ, ਅੱਜ ਆਪਾਂ ਨਾ ਜਾਂਦੇ ਆ ਟਿਊਸ਼ਨ ਤੇ।
ਅੱਜ ਖਤਮ ਬਲੌਗ ਬਸ।
ਖਤਮ ਬਲੌਗ ਖਤਮ ਤਾਂ ਖੜ ਜਾ ਫਿਰ ਕਰਦੇ ਆ।
ਤੂੰ ਮੰਜੇ ਥੱਲੇ ਲੁਕਦਾ ਹੁੰਨਾ,
ਐਂ ਕਰ, ਇੱਕ ਮਿੰਟ ਰੁਕ, ਅੱਜ ਰਹਿਣ ਦਿੰਦੇ ਆ, ਨਾ ਜਾਂਦੇ ਆ ਆਪਾਂ
ਕਿੱਥੇ ਲੁਕਦਾ ਹੁੰਨਾ?
ਲਾਈਕ ਔਰ subscribe ਨੀਚੇ ਕਰਨਾ।
ਟਿਊਸ਼ਨ ਤੇ।
ਵੀ ਵਗ ਜਾ।
ਸਤਿ ਸ੍ਰੀ ਅਕਾਲ ਭਾਈ। ਸਹਿਜ ਸਮਾਪਤੀ ਵੀ ਕਰਦੇ ਫਿਰ ਲੱਗਦੇ ਦੇਖੀ ਜਾਊ, ਨਹੀਂ ਕਰਦੀ।
ਹਾਂ ਟਾਊ।
ਚੰਗਾ, ਸਤਿ ਸ੍ਰੀ ਅਕਾਲ ਭਾਈ।